ਬਾਈ ਪੱਚੀ ਜਾਣੇ ਮੇਰੇ ਨਾਲ ਨਾਲੇ ਕੁੱਟਮਾਰ ਕਰਕੇ ਗਏ ਨੇ, ਨਾਲੇ ਮੇਰੇ ਕੇਸਾਂ ਦੀ ਬੇਅਦਬੀ ਕਰਕੇ ਗਏ ਨੇ, ਮੇਰੀ ਪੱਗ ਲਾਹ ਕੇ ਮੇਰੇ ਵਾਲ ਪੱਟ ਕੇ ਗਏ ਨੇ। ਮੈਂ ਯਾਰ ਪਾਠੀ ਬੰਦਾ ਗਾ, ਮੇਰਾ ਤਾਂ ਨਾ ਸੱਚੀ ਕਹਿਣਾ, ਮੇਰਾ ਤਾਂ ਹੁਣ ਪੱਗ ਬੰਨ੍ਹਣ ਨੂੰ ਹੀ ਨਹੀਂ ਮਨ ਕਰ ਰਿਹਾ।
ਮੇਰੇ ਸਹੁਰਿਆਂ ਵੱਲੋਂ ਤਕਰੀਬਨ ਪੰਦਰਾਂ ਵੀਹ ਜਾਣੇ ਸੀਗੇ ਜੀ।
ਹੂੰ
ਮੇਰੀ ਘਰ ਵਾਲੀ ਨੇ ਉਹਨਾਂ ਨੂੰ ਮੈਨੂੰ ਧਮਕੀ ਦੇ ਕੇ ਹੀ ਬੁਲਾਇਆ ਹੈਗਾ ਅਤੇ ਕਹਿੰਦੀ ਵੀ ਹਾਂ ਮੈਂ ਉਹਨਾਂ ਨੂੰ ਬੁਲਾ ਕੇ ਵੀ ਤੈਨੂੰ ਕੁਟਵਾਊਂਗੀ, ਹੈ ਨਾ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਜੀ ਕੰਮ ਮੈਂ ਗ੍ਰੰਥੀ ਸਿੰਘ ਹੈਗਾ, ਪਾਠੀ ਸਿੰਘ ਆ, ਖੁੱਲ੍ਹੇ ਅਖੰਡ ਪਾਠ ਕਰਨ ਜਾਂਦਾ ਜੀ ਬਾਹਰ।
ਗ੍ਰੰਥੀ ਸਿੰਘ ਹੋ, ਤੁਹਾਡੀ ਦਸਤਾਰ ਉਤਾਰੀ ਗਈ, ਤੁਹਾਡੇ ਕੇਸਾਂ ਦੀ ਬੇਅਦਬੀ ਕੀਤੀ ਗਈ ਇੱਕ ਗ੍ਰੰਥੀ ਸਿੰਘ ਦੀ।
ਮੈਂ ਨਾ ਕੱਲ੍ਹ ਸਾਰਾ ਦਿਨ ਵਾਲ ਖੁੱਲ੍ਹੇ ਛੱਡ ਕੇ ਉਰੇ ਫਿਰੀ ਗਿਆ ਜੀ ਅਤੇ ਇਹਨਾਂ ਨੇ ਬਹੁਤ ਜ਼ਿਆਦਾ ਮੇਰਾ ਵਾਲ ਵੀ ਪੱਟੇ। ਮੈਂ ਉਹ ਨਾਲੇ ਉਹ ਜਿਹੜਾ ਬੰਦਾ ਦਸਤਾਰ ਉਤਾਰ ਕੇ ਗਿਆ ਜੀ, ਉਹਦੀ ਦਾਰੂ ਵੀ ਪੀਤੀ ਹੋਈ ਸੀ, ਉਹਦਾ ਨਾਂ ਰੋਹਿਤ ਹੈ ਜੀ।
ਅੱਛਾ, ਉਹ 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 ਕੀ ਲੱਗਦਾ ਤੁਹਾਡਾ?
ਉਹ ਜੀ ਮੇਰੀ ਭੂਆ ਸੱਸ ਦਾ ਉਹ ਉਹ ਮੁੰਡਾ ਗਾ। ਪਾਠ ਨਹੀਂ ਹੁੰਦੇ, ਕਈ ਵਾਰ ਮੈਂ ਨਾਈਟ ਸ਼ਿਫਟ ਵੀ ਚਲਾ ਜਾਂਦਾ ਗਾ, ਫੈਕਟਰੀ ਵਿੱਚ ਕੰਮ ਕਰਨਾ। ਮੈਂ ਰਾਤ ਨੂੰ ਕੰਮ ਕਰਕੇ ਆਇਆ ਉਹਨਾਂ ਕੋਲੋਂ ਅਤੇ ਆ ਕੇ ਮੈਨੂੰ ਸਵੇਰੇ ਮੇਰੀ ਮਿਸਿਸ ਨੇ ਪੁੱਛਿਆ, ਕਹਿੰਦੇ ਵੀ ਰੋਟੀ ਹੈ ਨਾ? ਮੈਂ ਕਿਹਾ ਵੀ ਨਹੀਂ ਵੀ ਨਿਸ਼ਾ, ਵੀ ਮੈਨੇ ਰੋਟੀ ਤਾਂ ਖਾਣੀ ਨਹੀਂ ਹੈਗੀ ਗੀ, ਵੀ ਮੈਂ ਵੀ ਮੇਰੇ ਤਾਂ ਨਹੀਂ, ਮੇਰਾ ਤਾਂ ਦਿਲ ਹੀ ਨਹੀਂ ਕਰਦਾ ਤੇਰੇ ਹੱਥੋਂ ਰੋਟੀ ਲੈ ਕੇ ਖਾਣ ਨੂੰ, ਜਦ ਮੇਰੀ ਮਾਤਾ ਆਪ ਚੁੱਲ੍ਹੇ ਵਿੱਚ ਹੱਥ ਫੂਕਦੀ ਆ ਆਪਦੇ। ਮੈਂ ਕਿਹਾ ਇਹਨੇ ਤੁਹਾਡੀ ਕੁੜੀ ਨੇ, ਮੈਂ ਕਿਹਾ ਮੇਰੀ ਮਾਂ ਨੂੰ ਲਾਹ ਲਾਹ ਕਿੰਨੀ ਵਾਰੀ ਧਰਿਆ ਹੈ ਨਾ, ਲਾਹ ਬਾਹ ਮੇਰੀ ਮਾਂ ਦੀ ਕਿੰਨੀ ਵਾਰੀ ਕਰੀ ਆ ਹੈ ਨਾ, ਅਤੇ ਮੈਂ ਤਾਂ ਕਦੇ ਵੀ ਨਹੀਂ ਕਰੀ। ਅਤੇ ਹਜੇ ਗੱਲ ਹੀ ਕਰ ਰਹੇ ਸੀ, ਇੰਨੇ ਨੂੰ ਉਹਨੇ ਮੇਰੇ ਗਲ 'ਚ ਹੱਥ ਪਾ ਲਿਆ ਅਤੇ ਮੇਰੇ ਥੱਪੜ ਮਾਰੇ ਜੀ ਦੋ ਤਿੰਨ। ਮੇਰੀ ਘਰ ਵਾਲੀ ਨੇ ਤਾਂ ਜੀ ਮੈਨੂੰ ਪਹਿਲਾਂ ਹੀ ਕਹਿ ਤਾ ਸੀਗਾ, ਕਹਿੰਦੀ ਮੈਂ ਬੁਲਾਣੀ ਹੈਗੀ, ਕਹਿੰਦੀ ਉਹ ਹੁਣ ਤੈਨੂੰ ਕੁੱਟ ਕੇ ਜਾਣਗੇ, ਕਹਿੰਦੀ ਹੁਣ ਉਹ ਲੋਡ ਕਰਕੇ ਜਾਣਗੇ ਤੁਹਾਨੂੰ, ਕਹਿੰਦੀ ਦੋਨਾਂ ਜਾਣਿਆਂ ਨੂੰ। ਮੈਨੂੰ ਮਾਰ ਕੇ ਹੀ ਜਾਣ ਦੇ ਇਰਾਦੇ ਨਾਲ ਆਏ ਸੀਗੇ ਜੀ, ਵੀ ਅੱਜ ਇਹਨੂੰ ਮਾਰ ਕੇ ਜਾਂਦੇ ਹੋਏ ਵੀ ਮੈਨੂੰ ਐਵੇਂ ਉਂਗਲਾਂ ਕਰਕੇ ਜੀ ਕਹਿ ਕੇ ਗਏ ਨੇ, ਕਹਿੰਦੇ ਤੈਨੂੰ ਮਾਰਾਂਗੇ, ਕਹਿੰਦੇ ਜਦੋਂ ਤੂੰ ਬਾਹਰੇ ਨਿਕਲੇਗਾ, ਕਹਿੰਦਾ ਹੁਣ ਕਿਹੜਾ ਤੂੰ ਅੰਦਰੇ ਰਹੇਗਾ।
ਹੋਈ ਆ।
ਮੇਰਾ ਬੇਟਾ ਆਇਆ ਤੜਕੇ ਨੂੰ, ਮੈਂ ਦੁੱਧ ਲਿਆ ਦਸ ਰੁਪਏ ਦਾ, ਚਾਹ ਬਣਾ ਰਹੀ ਹਾਂ। ਮੈਨੂੰ ਕਹਿੰਦਾ, ਮੰਮੀ ਤੂੰ ਦੁੱਧ ਲਿਆ ਵੀ ਚਾਹ ਬਣਾ ਰਹੀ ਹੈ। ਮੈਂ ਕਿਹਾ, ਭਾਈ ਜਦੋਂ ਤੇਰੀ ਬਹੂ ਕਹਿੰਦੀ ਮੇਰਾ ਤੇਰੇ ਨਾਲ ਮਨ ਨਹੀਂ ਰਲਦਾ ਹਨਾ, ਵੀ ਮੈਂ ਝੋਟਾ ਕਿਉਂ ਪਾਲਾਂ, ਤੇ ਦੁੱਧ ਪੀਣਾ ਪੁੱਤ ਤੇਰੇ ਬਾਅਦ ਲਿਆ, ਤੇਰੇ ਪੁੱਤ ਨੇ ਪੀਣਾ ਤੇਰੇ ਬਾਅਦ ਲਿਆ ਦਿੰਦੀ ਹਾਂ। ਬਸ ਆਹ ਗੱਲ ਕਹੀ ਹੈ, ਮੇਰਾ ਪੁੱਤ ਅੰਦਰ ਵੜ ਗਿਆ। ਫਿਰ ਇਹਨਾਂ 'ਚ ਮੈਨੂੰ ਨਹੀਂ ਪਤਾ ਕੀ ਹੋਇਆ ਅੰਦਰ ਕੀ ਨਹੀਂ ਹੋਇਆ।
ਹੂੰ, ਫਿਰ ਕਿੰਨੇ ਬੰਦੇ ਆਏ ਨੇ ਉੱਥੋਂ?
ਹਾਂ, ਫਿਰ ਫਿਰ ਇਹਨੇ ਧਮਕੀਆਂ ਦਿੱਤੀਆਂ ਸਾਨੂੰ ਮਰਵਾਉਣ ਦੀਆਂ। ਕਹਿੰਦੀ ਮੈਂ ਉੱਥੋਂ ਕਹਿੰਦੀ ਤੇਰੀ ਪਰੇਡ ਕਰਾਊਂ, ਕਹਿੰਦੀ ਨਾਲੇ ਤੇਰੀ ਨਾਲੇ ਤੇਰੀ ਮਾਂ ਦੀ, ਕਹਿੰਦੀ ਮੇਰੇ ਕਹਿੰਦੀ ਗੱਡੀਆਂ ਭਰ ਕੇ ਆਉਣਗੇ। ਜਦੋਂ ਉਹਨਾਂ ਨੇ ਬਾਹਰ ਖੜਕਾਇਆ, ਮੈਂ ਬਾਹਰ ਨਹੀਂ ਖੋਲ੍ਹਿਆ, ਮੈਂ ਜਿੰਦਾ ਲਾਤਾ ਬਾਹਰ ਨੂੰ। ਜਦੋਂ ਫਿਰ ਇਹ ਕਹਿੰਦੀ ਭੱਜ ਕੇ ਗਈ, ਕਹਿੰਦੀ ਮੈਂ ਜਿੰਦਾ ਤੋੜ ਦੂੰ। ਮੈਂ ਤੂੰ ਜਿੰਦਾ ਤੋੜ ਕੇ ਮੈਂ ਤੇਰੀ ਗੁੱਤ ਨਹੀਂ ਹਿਲਾਊਂ। ਪਹਿਲਾਂ ਉਹਦੀਆਂ ਮਾਵਾਂ ਨੇ ਗਾਲਾਂ ਕੱਢੀਆਂ, ਫਿਰ ਮੈਨੂੰ ਉਹਨਾਂ ਦੀ ਮਾਸੀ ਦੇ ਪੁੱਤ ਨੇ ਗਾਲਾਂ ਕੱਢੀਆਂ। ਫਿਰ ਜਦੋਂ ਬਈ ਉਹਦੀ ਮਾਸੀ ਦੇ ਪੁੱਤ ਨੇ ਮੈਨੂੰ ਮਾਂ ਦੀ ਗਾਲ ਕੱਢੀ, ਹਾਂ, ਮਾਮੇ ਦੇ ਮੁੰਡੇ ਨੇ ਮੈਨੂੰ ਮਾਂ ਦੀ ਗਾਲ ਕੱਢੀ, ਭੈਣ ਦੀ, ਫਿਰ ਬਈ ਮੈਂ ਵੀ ਅੰਦਰ ਖੜੀ ਨੇ, ਮੈਂ ਭੈਣ ਇੱਕ ਕਰਤੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਨਾਭਾ ਦੇ ਸਿਵਲ ਹਸਪੀਟਲ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਕ ਗੁਰਸਿੱਖ ਨੌਜਵਾਨ ਆ ਜਿਹੜਾ ਐਡਮਿਟ ਹੈ। ਇਸ ਦੀ ਕੁੱਟਮਾਰ ਹੋਈ ਆ ਸਹੁਰੇ ਪਰਿਵਾਰ ਵੱਲੋਂ, ਇਸ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਆ, ਦਸਤਾਰ ਦੀ ਬੇਅਦਬੀ ਕੀਤੀ ਗਈ ਆ ਉਸ ਦੇ ਮਾਤਾ ਜੀ ਨੇ, ਤੇ ਉਹ ਨੌਜਵਾਨ ਇੱਥੇ ਜੇਰੇ ਇਲਾਜ ਆ। ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਬਿਆਨ ਵੀ ਲਿੱਤੇ ਗਏ ਨੇ। ਕੀ ਕਾਰਨ ਹੋਇਆ, ਕੀ ਆ ਗੱਲਬਾਤ, ਜਾਣਦੇ ਆ। ਇਹਨਾਂ ਕੋਲ ਸੀਸੀਟੀਵੀ ਫੋਟੋਜ਼ ਵੀ ਆ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਗੱਲ ਕਰਦੇ ਆ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਜੀ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਨਾਭੇ ਦੇ ਹੀ ਹਾਂ ਜੀ।
ਨਾਭੇ ਦੇ ਹੋ?
ਹਾਂ।
ਕੀ ਕਾਰਨ ਹੋਇਆ ਬਾਈ ਜੀ ਹਸਪੀਟਲ 'ਚ ਐਡਮਿਟ ਹੋ, ਸ਼ਰਟ ਦੇ ਤੁਹਾਡੀ ਦੇ ਅ, ਬਟਨ ਟੁੱਟੇ ਨੇ, ਕੱਪੜੇ ਪਾਟੇ ਪਏ ਨੇ, ਦਸਤਾਰ ਨਹੀਂ ਤੁਹਾਡੇ ਸਿਰ ਤੇ, ਇਦਾਂ ਬੈਠੇ ਹੋ, ਗੱਲ ਕੀ ਹੋਈ ਆ?
ਇਹ ਜੀ ਮੇਰੇ ਸਹੁਰਿਆਂ ਵੱਲੋਂ ਤਕਰੀਬਨ ਪੰਦਰਾਂ ਵੀਹ ਜਾਣੇ ਸੀਗੇ ਜੀ।
ਹੂੰ
ਮੇਰੀ ਘਰ ਵਾਲੀ ਨੇ ਉਹਨਾਂ ਨੂੰ ਮੈਨੂੰ ਧਮਕੀ ਦੇ ਕੇ ਹੀ ਬੁਲਾਇਆ ਹੈਗਾ ਅਤੇ ਕਹਿੰਦੀ ਵੀ ਹਾਂ ਮੈਂ ਉਹਨਾਂ ਨੂੰ ਬੁਲਾ ਕੇ ਵੀ ਤੈਨੂੰ ਕੁਟਵਾਊਂਗੀ ਹੈ ਨਾ, ਅਤੇ ਨਾਲੇ ਮੇਰੀ ਮੰਮੀ ਨੂੰ ਕਹਿੰਦੀ ਕਹਿੰਦੀ ਵੀ ਮੈਂ ਆਪਦੇ ਭਰਾਵਾਂ ਨੂੰ ਬੁਲਾਉਣੀ ਆ।
ਜੀ,
ਅਤੇ ਸਾਡਾ ਘਰੇਲੂ ਝਗੜਾ ਸੀਗਾ ਜੀ, ਪਹਿਲਾਂ ਤੋਂ ਚੱਲਦਾ ਜੀ ਥੋੜ੍ਹਾ ਜਿਹਾ, ਅਤੇ ਬਾਕੀ ਉਹ ਜੀ ਮੇਰੀ ਮਾਤਾ ਦੇ ਸਾਹਮਣੇ ਅਤੇ ਸਾਨੂੰ ਜਵਾਬ ਸਵਾਬ ਬਹੁਤ ਕਰਦੇ ਸੀਗੇ।
ਕਿਹੜੇ ਪਿੰਡ ਨੇ ਤੁਹਾਡੇ ਸਹੁਰੇ?
ਮੰਡੀ ਗੋਬਿੰਦਗੜ੍ਹ ਨੇ ਜੀ।
ਖਾਸ ਮੰਡੀ ਗੋਬਿੰਦਗੜ੍ਹ। ਕਾਰਨ ਕੀ ਹੈ, ਝਗੜਾ ਕਿਉਂ ਚੱਲਦਾ ਸੀ, ਕੀ ਗੱਲ ਸੀ?
ਝਗੜਾ ਜੀ ਬਸ ਥੋੜ੍ਹੀ ਥੋੜ੍ਹੀ ਗੱਲ 'ਤੇ, ਜਿਵੇਂ ਆਪਾਂ ਮੈਂ ਜੇ ਕੋਈ ਗੱਲ ਉਹਨੂੰ ਕਹਿ ਵੀ ਦੇਵਾਂ ਨਾ, ਰੋਕ ਟੋਕ ਹੋ ਜਾਂਦੀ ਹੈ ਕਈ ਵਾਰ। ਚਲੋ ਜੇ ਮੈਂ ਕਿਸੇ ਗੱਲ ਨੂੰ ਤਾਂ ਉਹਨੇ ਹਮੇਸ਼ਾ ਗਲਤ ਗੱਲ ਨੂੰ ਹੀ ਉਹ ਕਰਨਾ ਵੀ ਮਤਲਬ ਨੈਗੇਟਿਵਿਟੀ ਸੀਗੀ ਉਹਦੇ ਵਿੱਚ ਬਹੁਤ ਜ਼ਿਆਦਾ, ਅਤੇ ਉਹਨੂੰ ਐਂ ਲੱਗਦਾ ਸੀਗਾ ਵੀ ਪਤਾ ਨਹੀਂ ਮੰਮੀ ਕਰਕੇ ਕਹਿ ਰਿਹਾ, ਵੀ ਮਾਂ ਆਪਦੀ ਮਾਂ ਦੇ ਮਗਰ ਲੱਗ ਕੇ ਕਹਿ ਰਿਹਾ।
ਹੂੰ ਹੂੰ
ਅਤੇ ਇਹ ਗੱਲ ਕਰਕੇ ਉਹ ਮੇਰੇ ਨਾਲ ਲੜ ਪੈਂਦੀ ਸੀਗੀ ਅਤੇ ਮੇਰੀ ਮਾਂ ਨਾਲ ਬਹੁਤ ਜ਼ਿਆਦਾ ਫਰਕ ਰੱਖਦੀ ਸੀ ਹਰੇਕ ਗੱਲ ਪਿੱਛੇ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਜੀ ਕੰਮ ਮੈਂ ਗ੍ਰੰਥੀ ਸਿੰਘ ਗਾ, ਪਾਠੀ ਸਿੰਘ ਆ, ਖੁੱਲ੍ਹੇ ਅਖੰਡ ਪਾਠ ਕਰਨ ਜਾਂਦਾ ਜੀ ਬਾਹਰ।
ਗ੍ਰੰਥੀ ਸਿੰਘ ਹੋ, ਤੁਹਾਡੀ ਦਸਤਾਰ ਉਤਾਰੀ ਗਈ, ਤੁਹਾਡੇ ਕੇਸਾਂ ਦੀ ਬੇਅਦਬੀ ਕੀਤੀ ਗਈ ਇੱਕ ਗ੍ਰੰਥੀ ਸਿੰਘ ਦੀ।
ਹਾਂਜੀ, ਉਹੀ ਉਹ ਉਹ
ਕੋਈ ਨਾ, ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ।
ਮੈਂ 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 ਨਾ ਕੱਲ੍ਹ ਸਾਰਾ ਦਿਨ ਵਾਲ ਖੁੱਲ੍ਹੇ ਛੱਡ ਕੇ ਉਰੇ ਫਿਰੀ ਗਿਆ ਜੀ, ਅਤੇ ਇਹਨਾਂ ਨੇ ਬਹੁਤ ਜ਼ਿਆਦਾ ਮੇਰਾ ਵਾਲ ਵੀ ਪੱਟੇ। ਮੇਰਾ ਤਾਂ ਹੁਣ ਦਸਤਾਰ ਨੂੰ ਵੀ ਉਹ ਨਹੀਂ ਕਰਦਾ ਹੈਗਾ ਜੀ ਵੀ ਹਾਂ ਨਾ ਦਸਤਾਰ ਮੈਂ ਆਪਦੇ ਸਿਰ 'ਤੇ ਉਹ ਕਰਾਂ। ਉਹ ਨਾਲੇ ਉਹ ਜਿਹੜਾ ਬੰਦਾ ਦਸਤਾਰ ਉਤਾਰ ਕੇ ਗਿਆ ਜੀ, ਉਹਦੀ ਦਾਰੂ ਵੀ ਪੀਤੀ ਹੋਈ ਸੀ, ਉਹਦਾ ਨਾਂ ਰੋਹਿਤ ਹੈ ਜੀ।
ਅੱਛਾ, ਉਹ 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 ਕੀ ਲੱਗਦਾ ਤੁਹਾਡਾ?
ਉਹ ਜੀ ਮੇਰੀ ਭੂਆ ਸੱਸ ਦਾ ਉਹ ਉਹ ਮੁੰਡਾ ਗਾ, ਮੇਰੀ ਭੂਆ ਸੱਸ ਦਾ, ਸਰਹੰਦ ਤੋਂ ਜੀ।
ਅੱਛਾ, ਨਹੀਂ ਉਹਨਾਂ ਨੂੰ ਇੰਨਾ ਸੈਂਸ ਨਹੀਂ ਬਾਈ ਜੀ, ਇੱਕ ਗੁਰਸਿੱਖ ਵਿਅਕਤੀ ਦੀ ਦਸਤਾਰ ਉਤਾਰ ਦੇਣੀ, ਉਹਦੇ ਕੇਸਾਂ ਦੀ ਬੇਅਦਬੀ ਕਰਨੀ, ਇਹ ਤਾਂ ਸਹੀ ਨਹੀਂ ਹੈਗਾ, ਸੈਂਸ ਨਹੀਂ ਹੈਗਾ। ਇੱਕ ਬੰਦਾ ਵੀਡੀਓ ਦੇ ਵਿੱਚ ਗੁਰਸਿੱਖ ਵੀ ਦਿਖ ਰਿਹਾ ਹੈ।
ਮੈਂ ਜੀ ਉਹੀ ਗੱਲ ਕਹਿ ਰਿਹਾ ਗਾ ਵੀ ਉਹ ਜੋ ਮਰਜ਼ੀ ਕਰ ਲੈਣ। ਨਾਲੇ ਵੀਡੀਓ ਵਿੱਚ ਦੇਖੋ ਸਰ ਤੁਸੀਂ ਹੈ ਨਾ, ਵੀਡੀਓ ਵਿੱਚ ਦੇਖੋਗੇ ਜੀ, ਮੈਂ ਉਹਨਾਂ ਨੂੰ ਫਿਰ ਵੀ ਛੁਡਾ ਰਿਹਾ ਗਾ। ਮੈਂ ਕਹਿ ਰਿਹਾ ਵੀ ਨਹੀਂ, ਮੈਂ ਆਪਦੀ ਮਾਤਾ ਨੂੰ ਵੀ ਕਹਿ ਰਿਹਾ ਵੀ ਚਲੋ ਤੁਸੀਂ ਬੋਲੋ ਨਾ ਹੈ ਨਾ, ਵੀ ਉਹ ਕੁੜੀ ਨੂੰ ਲੈਣ ਆ ਰਹੇ ਨੇ ਤਾਂ।
ਉਹ ਲੈਣ ਆਏ ਸੀ ਤੁਹਾਡੀ ਮਿਸਿਜ ਨੂੰ?
ਹਾਂਜੀ, ਉਹ ਲੈਣ ਹੀ ਆਏ ਸੀਗੇ ਮੈਨੂੰ ਤਾਂ ਲੱਗਦਾ ਗਾ। ਸਾਨੂੰ ਤਾਂ ਇਹ ਸੀਗਾ ਵੀ ਲੈਣ ਆਏ ਨੇ, ਵੀ ਚਲੋ ਲੜਾਈ ਝਗੜਾ ਤਾਂ ਹੁਣ ਹੋ ਗਿਆ ਜੋ ਹੋ ਗਿਆ, ਬੋਲ ਬਾਲ ਤਾਂ ਹੈ ਨਾ ਜੀ।
ਹੂੰ। ਅੱਛਾ, ਤੁਹਾਡੀ ਲੜਾਈ ਉਸ ਦਿਨ ਕਿਸ ਕਾਰਨ ਕਰਕੇ ਹੋਈ ਆ?
ਉਸ ਦਿਨ ਇਸੇ ਕਾਰਨ ਕਰਕੇ, ਉਸ ਤੋਂ ਇੱਕ ਦਿਨ ਪਹਿਲਾਂ ਦੀ ਸੀ ਲੜਾਈ ਤਾਂ ਜੀ। ਉਸ ਦਿਨ ਨਾ ਮੈਂ ਜਦੋਂ ਗ੍ਰੰਥੀ ਸਿੰਘ ਆ ਮੈਂ, ਪਾਠ ਨਹੀਂ ਹੁੰਦੇ, ਕਈ ਵਾਰ ਮੈਂ ਨਾਈਟ ਸ਼ਿਫਟ ਵੀ ਚਲਾ ਜਾਂਦਾ ਗਾ ਫੈਕਟਰੀ ਵਿੱਚ ਕੰਮ ਕਰਨਾ।
ਹੂੰ
ਮੈਂ ਰਾਤ ਨੂੰ ਕੰਮ ਕਰਕੇ ਆਇਆ ਉਹਨਾਂ ਕੋਲੋਂ ਅਤੇ ਆ ਕੇ ਮੈਨੂੰ ਸਵੇਰੇ ਮੇਰੀ ਮਿਸਿਸ ਨੇ ਪੁੱਛਿਆ, ਕਹਿੰਦੇ ਵੀ ਰੋਟੀ ਹੈ ਨਾ, ਵੀ ਤੁਹਾਨੂੰ ਰੋਟੀ ਦੇਵਾਂ?
ਹੂੰ ਹੂੰ
ਮੈਂ ਕਿਹਾ ਵੀ ਨਹੀਂ ਵੀ ਨਿਸ਼ਾ, ਵੀ ਮੈਨੇ ਰੋਟੀ ਤਾਂ ਖਾਣੀ ਨਹੀਂ ਹੈਗੀ ਗੀ।
ਹੂੰ
ਅਤੇ ਕਹਿੰਦੇ ਕਿਉਂ ਨਹੀਂ ਖਾਣੀ ਹੈਗੀ? ਮੈਂ ਕਿਹਾ ਯਾਰ ਮੇਰੀ ਮਾਂ ਤਾਂ ਹੈ ਨਾ ਵੀ ਆਪ ਚੁੱਲ੍ਹਾ ਚੁੱਲ੍ਹੇ ਵਿੱਚ ਉਹ ਹੱਥ ਫੂਕ ਰਹੀ ਹੈਗੀ ਅਤੇ ਤੂੰ ਹੁਣ ਮੈਨੂੰ ਰੋਟੀ ਪੁੱਛ ਰਹੀ ਹੈਗੀ, ਵੀ ਇਹ ਗੱਲ ਚੰਗੀ ਨਹੀਂ ਹੈਗੀ ਹੈ ਨਾ।
ਹੂੰ ਹੂੰ
ਵੀ ਮੈਂ ਵੀ ਮੇਰੇ ਤਾਂ ਨਹੀਂ, ਮੇਰਾ ਤਾਂ ਦਿਲ ਹੀ ਨਹੀਂ ਕਰਦਾ ਤੇਰੇ ਹੱਥੋਂ ਰੋਟੀ ਲੈ ਕੇ ਖਾਣ ਨੂੰ, ਜਦ ਮੇਰੀ ਮਾਂ ਤਾਂ ਆਪ ਚੁੱਲ੍ਹੇ ਵਿੱਚ ਹੱਥ ਫੂਕਦੀ ਆ ਆਪਦੇ।
ਹੂੰ
ਅਤੇ ਇਸ ਕਰਕੇ ਬਸ ਉਹ ਇੰਨੀ ਗੱਲ 'ਤੇ ਭੜਕ ਗਈ ਅਤੇ ਕਹਿੰਦੀ ਵੀ ਹਾਂ ਹਾਂ ਹੁਣ ਇਹ ਮੈਨੂੰ ਐਂ ਕਹਿ ਰਹੇ ਨੇਗੇ, ਅਤੇ ਕਹਿੰਦੀ ਮੈਂ ਕਰਦੀ ਹੈਗੀ ਆਪਦੇ ਪੇਕਿਆਂ ਨੂੰ ਫੋਨ ਹੈਗੀ।
ਹੂੰ।
ਅਤੇ ਇੰਨੀ ਗੱਲ ਪਿੱਛੇ ਤੂੰ ਤੂੰ ਮੈਂ ਮੈਂ ਹੋ ਗਈ। ਅਤੇ ਉਹ ਤੋਂ ਬਾਅਦ ਉਹਦੇ ਮਾਮੇ ਸਹੁਰੇ ਨੇ ਮੇਰੇ ਨਾਲ ਗੱਲ ਕਰੀ ਅਤੇ ਉਹਦਾ ਮਾਮਾ ਸਹੁਰਾ ਮੈਨੂੰ ਧਮਕੀ ਦੇਣ ਲੱਗ ਗਿਆ, ਕਹਿੰਦਾ ਤੁਸੀਂ ਸੁਧਰ ਜਾਓ, ਸੁਧਰ ਜਾਓ, ਅਤੇ ਕਹਿੰਦਾ ਐਂ ਕਰ ਦੂੰਗਾ ਮੈਂ, ਵਾਹ ਕਰ ਦੂੰਗਾ, ਅਤੇ ਇਹੋ ਜਿਹੀਆਂ ਗੱਲਾਂ ਕਹਿਣ ਲੱਗ ਗਏ।
ਕੀ ਕੰਮ ਕਰਦਾ ਉਹਦਾ ਮਾ- ਤੁਹਾਡਾ ਮਾਮਾ ਸਹੁਰਾ?
ਮੇਰਾ ਮਾਮਾ ਸਹੁਰਾ ਜੀ, ਉਹ ਘਰੇ ਕਰਿਆਨੇ ਦੀ ਉਹ ਦੁਕਾਨ ਹੈਗੀ, ਉੱਥੇ ਹੀ ਬੈਠਦਾ ਆਪਦੇ ਘਰੇ ਹੀ ਹੈ।
ਅੱਛਾ, ਕਰਿਆਨੇ ਦੀ ਦੁਕਾਨ ਤੇ ਬੈਠਣ ਵਾਲਾ ਬੰਦਾ ਵੀ ਧਮਕੀਆਂ ਦੇ ਰਿਹਾ?
ਹਾਂ ਹਾਂ ਜੀ, ਅਤੇ ਤਿੰਨ ਉਹਦੇ ਮੁੰਡੇ ਨੇ ਜੀ, ਉਹ ਵੀ ਦੋ ਬੋਰਵੈਲ ਦਾ ਕੰਮ ਕਰਦੇ ਨੇ ਅਤੇ ਇੱਕ ਉਹਦਾ ਆਪਦਾ ਵੀ ਪਾਠੀ ਸਿੰਘ ਹੈਗਾ ਮੁੰਡਾ, ਉਹ ਗੁਰੂ ਘਰ ਡਿਊਟੀ ਕਰਦਾ, ਉਹਦੀ ਵੀ ਵੀਡੀਓ ਆਈ ਹੈ ਕੈਮਰੇ ਵਿੱਚ ਸਾਡੇ।
ਹੂੰ। ਠੀਕ ਹੈ। ਉਹ ਜੋ ਗੁਰਸਿੱਖ ਖੜਾ ਹੈ ਨਾਲ।
ਹਾਂਜੀ ਹਾਂ, ਉਹ ਮੁੰਡਾ ਹੈਗਾ ਜੀ।
ਹੂੰ
ਅਤੇ ਉਹ ਗੇਟ ਨੂੰ ਲੱਤਾਂ ਮਾਰ ਰਿਹਾ ਤਾਂ ਉਹਨੇ ਮੇਰੀ ਮਾਂ ਦੇ ਗਲਮੇ 'ਚ ਹੱਥ ਪਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਜੀ ਉਹ ਬੰਦੇ ਨੇ ਜੀ।
ਹੂੰ।
ਅਤੇ ਦੇਖ ਲਓ ਵੀ ਹੈ ਨਾ ਵੀ ਉਹਦਾ ਤਾਂ ਮਤਲਬ ਹੀ ਨਹੀਂ ਹੈਗਾ ਮੇਰੀ ਮਾਂ ਦੇ ਗਲ 'ਚ ਹੱਥ ਪਾਉਣ ਦਾ ਹੈ ਨਾ, ਵੀ ਜਨਾਨੀਆਂ ਹੈਗੀਆਂ, ਉਹ ਜਨਾਨੀਆਂ ਜਨਾਨੀਆਂ ਨਾਲ ਲੜਨ ਜਾਂ ਨਾ ਲੜਨ, ਵੀ ਤੂੰ ਕਿਉਂ ਮੇਰੀ ਮਾਂ ਨੂੰ ਹੈ ਨਾ ਵੀ ਉਹਦੇ ਗਲ 'ਚ ਹੱਥ ਪਾਉਣਾ। ਜਦੋਂ ਮੈਂ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਮੇਰੇ ਗਲ 'ਚ ਹੱਥ ਪਾ ਲਿਆ ਜੀ ਉਹਨਾਂ ਨੇ।
ਅੱਛਾ,
ਹਾਂ ਜੀ, ਇਹ ਗੱਲ ਹੋਈ ਹੈ ਜੀ।
ਤੇ ਕੀ- ਕੀ ਤੁਹਾਡੇ ਹੋਰ ਉਹਨਾਂ ਲਵੇ ਕੋਈ ਸ਼ਸਤਰ ਵਗੈਰਾ ਵੀ ਸੀ ਜਿਹੜੇ ਮਾਰੇ ਨੇ? ਇੱਟਾਂ ਚੱਕ ਕੇ ਦਿਖਾਈ ਦੇ ਰਹੇ ਨੇ ਉਹ।
ਸ਼ਸਤਰ ਵਗੈਰਾ ਦਾ ਜੀ ਕੁਛ ਪਤਾ ਨਹੀਂ ਹੈਗਾ, ਪਰ ਲੇਕਿਨ ਮੈਂ ਆਪਦੀ ਸੈਲਫ ਡਿਫੈਂਸ ਵਾਸਤੇ ਜ਼ਰੂਰ ਮੇਰੇ ਲਵੇ ਸ਼੍ਰੀ ਸਾਹਿਬ ਮੈਂ ਲਿਆਂਦੀ ਹੋਈ ਸੀਗੀ।
ਹੂੰ
ਦੀਪ ਸਿੱਧੂ ਦਾ ਭੋਗ ਸੀਗਾ ਜਦੋਂ, ਉੱਥੋਂ ਇੱਕ ਸ਼੍ਰੀ ਸਾਹਿਬ ਜ਼ਰੂਰ ਲੈ ਕੇ ਆਇਆ ਸੀਗਾ ਜੀ ਮੈਂ ਸ਼ਸਤਰ, ਅਤੇ ਉਹ ਮੈਨੇ ਤਿੰਨ ਫੁੱਟੀ ਸ਼ਸਤਰ ਉਹ ਜ਼ਰੂਰ ਰੱਖਿਆ ਹੋਇਆ ਸੀਗਾ ਜੀ, ਢਾਈ ਤਿੰਨ ਫੁੱਟ ਦਾ ਸ਼ਸਤਰ।
ਹੂੰ।
ਫਿਰ ਸੈਲਫ ਡਿਫੈਂਸ ਵਾਸਤੇ ਮੈਂ ਉਹ ਜ਼ਰੂਰ ਯੂਜ਼ ਕਰਿਆ ਗਾ। ਅਤੇ ਹੋਰ ਕੋਈ ਉਹਨਾਂ ਦਾ ਮੈਨੂੰ ਹਜੇ ਪਤਾ ਨਹੀਂ ਹੈਗਾ ਗਾ, ਉਹ ਬਾਕੀ ਕੈਮਰੇ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ ਜੀ ਜੋ।
ਕੋਈ ਉਸ ਤੋਂ ਬਾਅਦ ਉਹਨਾਂ ਨਾਲ ਕੋਈ ਫੋਨ ਤੇ ਗੱਲ ਹੋਈ ਹੋਵੇ, ਕੋਈ ਗੱਲਬਾਤ ਤੁਹਾਨੂੰ?
ਨਾ ਜੀ, ਉਹਨਾਂ ਨਾਲ ਫੋਨ 'ਤੇ ਕੋਈ ਗੱਲ ਨਹੀਂ ਹੋਈ ਹੈਗੀ ਉਸ ਤੋਂ ਬਾਅਦ ਤਾਂ ਜੀ ਸਾਡੀ ਗੱਲ।
ਅੱਛਾ, ਕੁੜੀ ਨੂੰ ਲੈ ਗਏ ਨਾਲ?
ਕੁੜੀ ਨੂੰ ਅਤੇ ਮੇਰੇ ਬੇਟੇ ਨੂੰ ਤਿੰਨ ਮਹੀਨੇ ਦੇ ਨੂੰ ਉਹਨੂੰ ਲੈ ਗਏ ਜੀ ਉਹ।
ਅੱਛਾ, ਬੱਚਾ ਵੀ ਹੈ।
ਹਾਂਜੀ, ਬੱਚਾ ਵੀ ਹੈ ਮੇਰਾ ਬੇਟਾ ਜੀ, ਹਜੇ ਤਿੰਨ ਮਹੀਨੇ ਹੀ ਹੋਏ ਸੀ ਹੁਣੇ ਹੀ।
ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਮੈਂ ਤਾਂ ਦੇਖੋ ਕੋਈ ਗੱਲ ਨਹੀਂ, ਉਹ ਸਾਰਾ ਕੁਝ ਜਰ ਲੈਂਦੇ ਹੈ ਨਾ, ਵੀ ਮੈਂ ਤਾਂ ਮਸਲਾ ਤਾਂ ਸਿਰਫ ਇੱਕੇ ਗੱਲ ਦਾ ਗਾ ਵੀ ਮੈਨੂੰ ਤਾਂ ਵੀ ਦਸਤਾਰ ਦਾ ਹੈ ਨਾ, ਵੀ ਜਿਹੜਾ ਬੰਦੇ ਨੇ ਮੇਰੀ ਦਸਤਾਰ ਉਤਾਰੀ ਹੈ, ਮੇਰੇ ਥੱਪੜ ਮਾਰੇ ਨੇ ਹੈ ਨਾ ਜੀ, ਅਤੇ ਮੇਰੇ ਕੇਸਾਂ ਨੂੰ ਦਾੜੀ ਨੂੰ ਹੱਥ ਪਾਇਆ ਗਾ, ਵੀ ਉਹ ਬੰਦੇ ਦਾ ਵੀ ਇੱਕ ਤਾਂ ਉਹਨੇ ਦਾਰੂ ਪੀਤੀ ਹੋਈ ਸੀ, ਮੈਨੂੰ ਪਹਿਲੀ ਸਮੈਲ ਆ ਗਈ ਸੀ ਹੈ ਨਾ। ਮੈਂ ਫਿਰ ਵੀ ਚਲੋ ਉਹਨੂੰ ਭਾਈ ਭਾਈ ਕਰਕੇ ਕਰੀ ਗਿਆ ਵੀ ਆ ਜਾ ਵੀਰੇ ਤੂੰ ਬੈਠ ਤਾਂ ਨਾ।
ਹੂੰ ਹੂੰ
ਕਹਿੰਦਾ ਮੈਂ ਤੈਨੇ ਗਾਲ ਕੱਢੀ ਹੈਗੀ ਮਾਮੇ ਨੂੰ। ਮੈਂ ਕਿਹਾ ਯਾਰ ਹਾਂ ਮੈਨੇ ਕੱਢੀ ਹੈ ਗਾਲ ਵੀ, ਪਰ ਮੈਂ ਕਿਹਾ ਗਾਲ, ਮੈਂ ਕਿਹਾ ਵੀ ਮਾਮੇ ਨੇ ਵੀ ਤਾਂ ਪਹਿਲਾਂ ਮੈਨੂੰ ਗਾਲ ਕੱਢੀ ਆ, ਉਹ ਵੀ ਤਾਂ ਗੱਲ ਤੁਸੀਂ ਦੇਖੋ ਨਾ, ਵੀ ਜੇ ਉਹਨੇ ਮੈਨੂੰ ਗਾਲ ਕੱਢੀ ਆ।
ਹੂੰ
ਮੈਂ ਕਿਹਾ ਮੈਂ ਡੇਢ ਸਾਲ ਹੋ ਗਿਆ ਤੁਹਾਨੂੰ ਕਦੇ ਓਏ ਨਹੀਂ ਬੋਲਿਆ, ਕਦੇ ਗਾਲ ਨਹੀਂ ਕੱਢੀ, ਗੁੱਸ ਹੈ ਨਾ ਗਲਤ ਨਹੀਂ ਕਦੇ ਤੁਹਾਨੂੰ ਬੋਲਿਆ। ਮੈਂ ਕਿਹਾ ਇਹਨੇ ਤੁਹਾਡੀ ਕੁੜੀ ਨੇ, ਮੈਂ ਕਿਹਾ ਮੇਰੀ ਮਾਂ ਨੂੰ ਲਾਹ ਲਾਹ ਕਿੰਨੀ ਵਾਰੀ ਧਰਿਆ ਹੈ ਨਾ, ਲਾਹ ਬਾਹ ਮੇਰੀ ਮਾਂ ਦੀ ਕਿੰਨੀ ਵਾਰੀ ਕਰੀ ਆ ਹੈ ਨਾ।
ਤੇ ਮੈਂ ਤਾਂ ਕਦੇ ਵੀ ਨਹੀਂ ਕਰੀ।
ਹੂੰ
ਤੇ ਹਜੇ ਗੱਲ ਹੀ ਕਰ ਰਹੇ ਸੀ, ਇੰਨੇ ਨੂੰ ਉਹਨੇ ਮੇਰੇ ਗਲ 'ਚ ਹੱਥ ਪਾ ਲਿਆ ਤੇ ਮੇਰੇ ਥੱਪੜ ਮਾਰੇ ਜੀ ਦੋ ਤਿੰਨ।
ਹੂੰ
ਤੇ ਜਦੋਂ ਮੇਰੇ ਥੱਪੜ ਮਾਰੇ, ਫਿਰ ਮੈਂ ਆਪਦਾ ਅੰਦਰ ਗਿਆ ਦੁਬਾਰਾ ਉਹ ਤੋਂ ਛੁਡਾ ਕੇ।
ਹੂੰ। ਤੇ ਕੋਈ ਇੱਥੋਂ ਦੇ ਲੋਕਲ ਵੀ ਅਹ, ਸੀਗੇ ਬੰਦੇ ਤੁਹਾਡੇ ਨਾਲ ਬੁਲਾਏ ਵੇ?
ਤੇ ਇੰਨੇ ਨੂੰ ਸਾਰੇ ਨਾ ਜੀ, ਮੈਂ ਤਾਂ ਜੀ ਇਕੱਲਾ ਜਾਣਾ ਸੀਗਾ। ਮੈਂ ਸੀ, ਮੇਰੇ ਮੰਮੀ ਸੀਗੇ, ਮੇਰੇ ਡੈਡੀ ਸੀ ਤੇ ਮੇਰੀ ਘਰ ਵਾਲੀ ਸੀ ਇੱਕ, ਤੇ ਮੇਰਾ ਛੋਟਾ ਬੇਟਾ ਸੀਗਾ ਤਿੰਨ ਮਹੀਨਿਆਂ ਦਾ। ਅਸੀਂ ਚਾਰ ਪੰਜ ਜਾਣੇ ਫਿਰ ਤੇ ਉਹ ਇਕੱਠ ਕਰਕੇ ਲਿਆਏ ਸੀ।
ਅੱਛਾ, ਉਹ ਇਕੱਠ ਕਰਕੇ ਲੈ ਕੇ ਆਏ ਨੇ।
ਮੇਰੀ ਘਰ ਵਾਲੀ ਨੇ ਤਾਂ ਜੀ ਮੈਨੂੰ ਪਹਿਲਾਂ ਹੀ ਕਹਿ ਤਾ ਸੀਗਾ, ਕਹਿੰਦੀ ਮੈਂ ਬੁਲਾਣੀ ਹੈਗੀ, ਕਹਿੰਦੀ ਉਹ ਹੁਣ ਤੈਨੂੰ ਕੁੱਟ ਕੇ ਜਾਣਗੇ, ਕਹਿੰਦੀ ਹੁਣ ਉਹ ਲੋਡ ਕਰਕੇ ਜਾਣਗੇ ਤੁਹਾਨੂੰ, ਕਹਿੰਦੀ ਦੋਨਾਂ ਜਾਣਿਆਂ ਨੂੰ। ਤੇ ਸਾਨੂੰ ਐਂ ਸੀਗਾ ਵੀ ਚੱਲ ਘਰ ਵਾਲੀ ਉਹੀ ਕਹਿੰਦੀ ਹੈ ਜੀ, ਐਡੀ ਤਾਂ ਕੋਈ ਗੱਲ ਨਹੀਂ ਹੋਊਗੀ ਹਨਾ, ਵੀ ਕੋਈ ਗੱਲ ਨਹੀਂ, ਉਹ ਆਉਣਗੇ ਚੁੱਪਚਾਪ ਆਪਦਾ ਇਹਨੂੰ ਲੈ ਜਾਣਗੇ, ਵੀ ਲੜਾਈ ਝਗੜਾ ਹੋ ਗਿਆ, ਆਪਾਂ ਕੁੜੀ ਤੋਰ ਦਾਂਗੇ, ਵੀ ਆਪਾਂ ਐਂ ਨਹੀਂ ਕਹਿਣਾ ਵੀ ਅਸੀਂ ਮੁੰਡਾ ਰੱਖਣਾ ਜਾਂ ਇਹਨੂੰ ਤੁਹਾਡੀ ਕੁੜੀ ਨੂੰ ਰੱਖਣਾ, ਵੀ ਨਹੀਂ ਤੋਰਦੇ।
ਹੂੰ।
ਪਰ ਮੈਨੂੰ ਤਾਂ ਕੋਈ ਆਈਡੀਆ ਨਹੀਂ ਸੀ ਵੀ ਉਹ ਇੰਨੇ ਬੰਦੇ ਇਕੱਠੇ ਹੋ ਕੇ ਆਉਣਗੇ ਤੇ ਐਵੇਂ ਇੱਕਦਮ ਸਾਡੇ ਤੇ ਹਮਲਾ ਕਰ ਦੇਣਗੇ, ਵੀ ਇਹੋ ਜਿਹਾ ਵੀ ਉਹ ਬੰਦੇ ਲੈ ਕੇ ਆਉਣਗੇ।
ਤੇ ਪ੍ਰਸ਼ਾਸਨ ਆਇਆ, ਤੁਹਾਡੇ ਬਿਆਨ ਹੋਏ ਨੇ?
ਹਾਂਜੀ, ਪ੍ਰਸ਼ਾਸਨ ਆਇਆ ਸੀਗਾ ਜੀ ਕੋਤਵਾਲੀ ਵਿੱਚੋਂ, ਗੁਰਪ੍ਰੀਤ ਏਐਸਆਈ ਸਰ ਨੇਗੇ, ਉਹ ਆਏ ਸੀ ਸਵੇਰੇ, ਸਾਡੇ ਬਿਆਨ ਲੈ ਕੇ ਗਏ ਨੇ।
ਹੂੰ
ਅਸੀਂ ਕੱਲ੍ਹ ਦੇ ਐਡਮਿਟ ਹੋਏ ਹੋਏ ਹਾਂ ਜੀ ਇੱਥੇ।
ਜੀ। ਤੇ ਕੀ ਕਹਿ ਰਹੇ ਨੇ ਹੁਣ ਪ੍ਰਸ਼ਾਸਨ ਨੇ ਕੋਈ ਕੀਤੀ ਹੈ ਕਾਰਵਾਈ?
ਪ੍ਰਸ਼ਾਸਨ ਨੇ ਹਲੇ ਤੱਕ ਇਹੀ ਗੱਲ ਕਹੀ ਹੈ ਜੀ, ਉਹ ਕਹਿੰਦਾ ਕੋਈ ਗੱਲ ਨਹੀਂ, ਅਸੀਂ ਪਰਚੇ ਦਰਜ ਕਰ ਦਾਂਗੇ, ਪਰ ਕਹਿੰਦੇ ਪਹਿਲਾਂ ਉਹਨਾਂ ਨੂੰ ਬੁਲਾ ਕੇ ਪੁੱਛਦੇ ਹਾਂ ਵੀ ਕੀ ਗੱਲ ਹੈ, ਕਿਵੇਂ ਆ ਹਨਾ।
ਹੂੰ
ਮੈਂ ਕਿਹਾ ਜੀ ਬੁਲਾ ਕੇ ਪੁੱਛਣ ਵਾਲੀ ਤਾਂ ਕੋਈ ਗੱਲ ਨਹੀਂ, ਤੁਸੀਂ ਸਿੱਧਾ ਉਹਨਾਂ 'ਤੇ ਪਰਚੇ ਕਰੋ ਹਨਾ।
ਹੂੰ।
ਪਰਚੇ ਕਰਕੇ ਇੱਕ ਤਾਂ ਉਹ ਦੇਖੋ ਤੁਸੀਂ ਕਿਸ ਤਰੀਕੇ ਨਾਲ ਸਾਡੇ ਘਰੇ ਆ ਕੇ ਵਾਰਦਾਤ ਕਰਕੇ ਗਏ ਨੇ। ਜੇ ਮੈਂ ਸੈਲਫ ਡਿਫੈਂਸ ਵਿੱਚ ਆਪਦੇ ਕੋਲੇ ਮੇਰੇ ਕੋਲੇ ਕੋਈ ਚੀਜ਼ ਨਾ ਹੁੰਦੀ ਤਾਂ ਕੱਲ੍ਹ ਨੂੰ ਉਹ ਮੈਨੂੰ ਮਾਰ ਕੇ ਹੀ ਜਾਣ ਦੇ ਇਰਾਦੇ ਨਾਲ ਆਏ ਸੀਗੇ ਜੀ, ਵੀ ਅੱਜ ਇਹਨੂੰ ਮਾਰ ਕੇ ਜਾਂਦੇ ਹੋਏ ਵੀ ਮੈਨੂੰ ਐਵੇਂ ਉਂਗਲਾਂ ਕਰਕੇ ਜੀ ਕਹਿ ਕੇ ਗਏ ਨੇ, ਕਹਿੰਦੇ ਤੈਨੂੰ ਮਾਰਾਂਗੇ, ਕਹਿੰਦੇ ਜਦੋਂ ਤੂੰ ਬਾਹਰੇ ਨਿਕਲੇਗਾ, ਕਹਿੰਦਾ ਹੁਣ ਕਿਹੜਾ ਤੂੰ ਅੰਦਰੇ ਰਹੇਗਾ। ਮੈਨੂੰ ਇਹ ਗੱਲ ਕਹਿ ਕੇ ਗਏ ਨੇ ਜਾਂਦੇ ਹੋਏ।
ਤੁਹਾਨੂੰ ਖਤਰਾ ਹੁਣ?
ਹਾਂਜੀ, ਬਹੁਤ ਜ਼ਿਆਦਾ ਖਤਰਾ ਹੈ ਜੀ, ਜਿਸ ਹਿਸਾਬ ਨਾਲ ਉਹ ਇੰਨੀਆਂ ਧਮਕੀਆਂ ਦੇ ਕੇ ਗਏ ਨੇ। ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਜੀ ਐਂ ਕਰਕੇ ਜਾਣਗੇ ਉਹ ਕਦੇ।
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਹੋਇਆ ਬੇਟੇ ਨਾਲ, ਤੁਹਾਡੇ ਨਾਲ? ਸਹੁਰੇ ਪਰਿਵਾਰ ਨਾਲ ਰਿਸ਼ਤਾ ਹੁੰਦਾ ਏ ਅੱਗੇ ਵਧਣ ਵਾਸਤੇ, ਦੁੱਖ ਸੁੱਖ ਸਾਂਝੇ ਕਰਨ ਵਾਸਤੇ, ਜੋ ਹੋ ਰਿਹਾ ਕਿੱਦਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਮੇਰੇ ਬ- ਬੇਟੇ ਨੂੰ ਡੇਢ ਸਾਲ ਹੋਇਆ ਵਿਆਹ ਹੋਏ ਨੂੰ, ਤੇ ਅਸੀਂ ਸਾਡੀ ਕੋਈ ਦਾਜ ਦੀ ਮੰਗ ਨਹੀਂ ਸੀ ਉਹ ਤੋਂ, ਕਿਸੇ ਚੀਜ਼ ਦੀ ਨਹੀਂ ਸੀ।
ਹੂੰ
ਅਸੀਂ ਕਿਹਾ ਸੀ ਵੀ ਅਸੀਂ ਤਿੰਨੇ ਕੱਪੜੇ ਵੀ ਆਪਦੇ ਪਾ ਕੇ ਲੈ ਕੇ ਜਾਵਾਂਗੇ।
ਹੂੰ
ਜੋ ਮੇਰੇ ਕੋ ਮੇਰੇ ਘਰ 'ਚ ਕੋਈ ਗੱਲਬਾਤ ਚੱਲਦੀ ਸੀ ਸਾਰੀ ਮੈਂ ਉਹਨੂੰ ਪਹਿਲਾਂ ਕਲੀਅਰ ਕਰਤੀ ਵੀ ਜੇ ਕੱਲ੍ਹ ਨੂੰ ਤੁਹਾਨੂੰ ਕਿਸੇ ਤੋਂ ਪਤਾ ਲੱਗੇ ਵੀ ਮੇਰਾ ਇੱਕ ਬੇਟਾ ਜੇਲ੍ਹ 'ਚ ਹੈ ਜੀ, ਉਹਨਾਂ ਦਾ ਆਪ ਵਿੱਚ ਦੀ ਰੌਲਾ ਸੀ ਕੋਈ ਤੀਵੀਂ ਮਾਲਕ ਦਾ ਜਾਂਦੀ, ਉਹ ਬੇਟਾ ਜੇਲ੍ਹ 'ਚ ਹੈ। ਮੈਂ ਉਹਨਾਂ ਨੂੰ ਵੀ ਕਿਹਾ ਵੀ ਕੱਲ੍ਹ ਨੂੰ ਕਿਸੇ ਤੋਂ ਪਤਾ ਲੱਗੇ ਵੀ ਮੈਂ ਤੁਹਾਨੂੰ ਦੱਸਦਾ ਸਾਰੀ ਗੱਲ। ਮੈਂ ਸਾਰੀ ਗੱਲ ਦੱਸਦੀ ਸੀ।
ਹੂੰ
ਕਿਸੇ ਗੱਲ ਦਾ ਜੀ ਮੈਂ ਰਿਸ਼ਤਾ ਲੈਣ ਵੇਲੇ ਓਹਲਾ ਨਹੀਂ ਰੱਖਿਆ।
ਹੂੰ
ਠੀਕ ਹੈ, ਜਗ੍ਹਾ ਵੇਲੇ ਵੀ ਉਹਨੂੰ ਸਾਰਾ ਕੁਝ ਦੱਸਦਾ ਵੀ ਭਾਈ ਆਹ ਜਗ੍ਹਾ ਸਾਡੇ ਨਾਂ ਹੈ, ਵੀ ਅਸੀਂ ਹੱਕਦਾਰ ਹਾਂ, ਤੇ ਇਹਦੇ ਨਾਂ ਅਸੀਂ ਵਸੀਅਤ ਕਰਾਈ ਵੀ ਹੈ, ਵੀ ਇੱਕ ਜਗ੍ਹਾ ਸਾਡੀ ਬਾਹਰ ਪਈ ਹੈ, ਵੀ ਸਾਰੀ ਜਗ੍ਹਾ ਦੇ ਵਿੱਚੋਂ ਬਾਈ ਬਈ ਉਹਦਾ ਦਸ ਲੱਖ ਰੁਪਈਆ ਮੁੰਡੇ ਦਾ ਮੁੱਲ ਪਾਇਆ ਹੋਇਆ ਜਿਹੜਾ ਜੇਲ੍ਹ 'ਚ ਬੈਠਾ ਹੈ।
ਹੂੰ
ਵੀ ਦੇਖ ਭਾਈ, ਉਹਦਾ ਤਿੰਨ ਲੱਖ ਉਹ ਤੇ ਲੱਗ ਚੁੱਕਿਆ, ਵੀ ਸੱਤ ਲੱਖ ਰੁਪਈਆ ਦੇਣਾ। ਜੇ ਤਾਂ ਇਹ ਸੱਤ ਲੱਖ ਤੁਸੀਂ ਦਿਓਗੇ ਤਾਂ ਤਾਂ ਜਿਹੜੀ ਜਗ੍ਹਾ 'ਚ ਅਸੀਂ ਬੈਠੇ ਇਹਦੇ ਤੁਸੀਂ ਹੱਕਦਾਰ ਹੋ।
ਹੂੰ
ਜੇ ਤੁਸੀਂ ਸੱਤ ਲੱਖ ਨਹੀਂ ਦਿਓਗੇ ਫਿਰ ਭਾਈ ਮੈਨੂੰ ਤਾਂ ਦੇਣਾ ਹੀ ਪਊਗਾ।
ਹੂੰ
ਤੇ ਅਸੀਂ ਜੀ ਇਹਨਾਂ ਨੇ ਸਾਨੂੰ ਕਿਹਾ ਜੀ, ਸਹੁ- ਸਹੁਰਿਆਂ ਨੂੰ ਸਹੁਰਿਆਂ ਨੂੰ ਮੈਂ ਕਿਹਾ ਵੀ ਵੀ ਇਹ ਬੱਚੇ ਨੇ ਵੀ ਸੱਤ ਲੱਖ ਨੂੰ ਦੇਊਗਾ, ਵੀ ਇਹ ਜਗ੍ਹਾ ਦਾ ਹੱਕਦਾਰ ਹੈ।
ਕੌਣ ਕਿਹਨਾਂ ਨੂੰ ਕਿਹਾ ਜੀ ਤੁਸੀਂ ਵੀ ਸੱਤ ਲੱਖ? ਹੂੰ ਹੂੰ
ਜੇ ਭਈ ਇਹ ਨਹੀਂ ਦੇਊਗਾ ਫਿਰ ਮੈਂ ਮੈਨੂੰ ਦੇਣਾ ਪਊ। ਮੈਂ ਜਾਣੀ ਦੀ ਕਿਸੇ ਗੱਲ ਦਾ ਵੀਰੇ ਓਹਲਾ ਨਹੀਂ ਰੱਖਿਆ ਹਨਾ, ਵੀ ਉਹਦੀ ਜਾਇਦਾਦ ਤੇ ਜਿਹੜੀ ਅਸੀਂ ਵੇਚੀ ਹੈ ਉਹ ਤੇ ਲਾ ਰਹੇ ਹਾਂ, ਕੁਛ ਇਹਦੇ ਕੋਲੇ ਆ, ਸਾਡੇ ਕੋਲ ਚੱਲੀ ਵੀ ਆ।
ਹੂੰ ਹੂੰ ਹੂੰ
ਤੇ ਫਿਰ ਜੀ ਸਾਡੀ ਚੱਲ ਸਾਰੀ ਗੱਲਬਾਤ ਹੋ ਗਈ, ਅਸੀਂ ਕੁੜੀ ਦੇਖੀ, ਸਾਰਾ ਕੁਛ ਕਰਿਆ, ਸ਼ਗਨ ਕਾ ਪਾਏ, ਵਧੀਆ ਸਭ ਕੁਛ ਕਰਿਆ। ਤੇ ਅਸੀਂ ਵਿਆਹ ਬਾਰੇ ਦੇਖਿਆ, ਸਾਨੂੰ ਕਹਿੰਦੇ ਜੀ ਪੱਚੀ ਬੰਦੇ ਆਏ ਹੋ, ਅਸੀਂ ਪੱਚੀ ਕੁ ਬੰਦੇ ਦਾ ਉਹ ਕਰਾਂਗੇ। ਅਸੀਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ। ਤੇ ਬਾਅਦ ਚ ਸਾਨੂੰ ਕਹਿੰਦੇ ਵੀ ਤੁਸੀਂ ਚਾਲੀ ਆ ਜਾਓ। ਅਸੀਂ ਕਿਹਾ ਵੀ ਚਾਲੀ ਕਿਉਂ ਆਏ, ਜਿੰਨੇ ਤੁਸੀਂ ਕਹੇ ਨਹੀਂ ਸੀ ਉਨੀ ਆਵਾਂਗੇ। ਤੇ ਅਸੀਂ ਉਨ- ਹਾਂ ਹਾਂ ਉਹਨੇ ਲੈ ਗਏ ਜੀ।
ਹੂੰ ਚਲੋ ਉਹ ਤਾਂ ਹੋ ਗਿਆ ਜੀ, ਹੁਣ ਜਿਹੜਾ ਚੱਲ ਰਿਹਾ ਕੁੱਟਮਾਰ ਹੋਈ ਹੈ ਜੀ
ਹੁਣ ਇਹ ਪੰਦਰਾਂ ਕੁ ਦਿਨ ਇਹਨਾਂ ਦੇ ਵਿਆਹ ਨੂੰ ਹੋਏ ਸੀ ਜੀ, ਉਦੋਂ ਬਾਅਦ ਇਹ ਦੋਵੇਂ ਜੀ ਲੜੀ ਜਾਂਦੇ ਹੁੰਦੇ ਸੀ। ਮੈਂ ਕਦੇ ਇਹਨਾਂ ਨੂੰ ਤਿੰਨ ਵਜੇ ਬਾਥਰੂਮ ਕਰਨ ਜਾਂਦੇ, ਕਮਰੇ ਮੂਹਰੇ ਦੀ ਜਾਂਦੀ, ਮੈਂ ਕਦੇ ਤਿੰਨ ਵਜੇ ਇਹਨਾਂ ਨੂੰ ਟਿਕਾ ਕੇ ਆਉਂਦੀ ਬਾਹਰ ਖੋਲ ਕੇ, ਕਦੇ ਕਿੰਨੇ ਰਾਤ ਨੂੰ ਜੀ, ਵੀ ਕਦੇ ਕਿੰਨੇ ਵਜੇ ਜਠਾ ਕੇ ਆਉਂਦੀ, ਭਾਈ ਤੁਸੀਂ ਕਿਹੜੀ ਗੱਲ ਤੋਂ।
ਰਾਤ ਨੂੰ ਜੀ? ਹੂੰ
ਮੈਨੂੰ ਇਹਨਾਂ ਦਾ ਕੋਈ ਗੱਲ ਦਾ ਪਤਾ ਨਹੀਂ ਸੀ ਲੱਗਦਾ।
ਹੂੰ
ਤੇ ਹੌਲੀ ਹੌਲੀ ਜਣੀ ਦੀ ਇਹਨੂੰ ਕੁੜੀ ਨੂੰ ਦਿਨ ਟਲ ਗਏ, ਦਿਨ ਟਲੇ ਇਹ ਢਿੱਲੀ ਹੋ ਗਈ, ਆਉਂਦੀ ਨੂੰ ਢਿੱਲੀ ਹੋ ਗਈ। ਮੈਂ ਚਾਰ ਪੰਜ ਡਾਕਟਰ ਲੈ ਕੇ ਫਿਰਦੀ, ਇਹਦਾ ਅਬੋਰਸ਼ਨ ਕਰਾਇਆ ਮੈਂ।
ਹੂੰ
ਅਬੋਰਸ਼ਨ ਕਰਾਇਆ ਇਹਨੂੰ, ਉਸੇ ਮਹੀਨੇ 'ਚ ਇਹਨੂੰ ਫੇਰ ਬੱਚਾ ਠਹਿਰਿਆ।
ਹੂੰ
ਫੇਰ ਠਹਿਰਿਆ ਜੀ, ਮੈਂ ਇਹਨੂੰ ਫੇਰ ਪ੍ਰਾਈਵੇਟ ਚੱਕੀ ਫਿਰਦੀ, ਕਦੇ ਕਿਸੇ ਦੇ ਹਸਪਤਾਲ 'ਚ, ਕਦੇ ਜਦੋਂ ਇਹਨੂੰ ਉਲਟੀਆਂ ਲੱਗਦੀਆਂ ਮੈਂ ਹੱਥਾਂ 'ਤੇ ਵੀ ਬੋਚਦੀ, ਮੈਂ ਬੈੱਡਾਂ 'ਤੇ ਵੀ ਬੋਚਦੀ, ਫੇਰ ਵੀ ਮੈਂ ਸਾਰਾ ਕੁਝ ਕਰਦੀ। ਇਹਨਾਂ ਨੇ ਮੇਰੇ ਨਾਲ ਫੇਰ ਵੀ ਬਹੁਤ ਕੁਝ ਕਰਿਆ ਜੀ। ਚਲ ਉਹ ਤੋਂ ਬਾਅਦ ਜੀ ਫੇਰ ਇਹਨਾਂ ਨਾਲ ਕੀ ਗੱਲ ਹੋਇਆ, ਚੱਲ ਲੜਨ ਲੱਗ ਗਏ, ਉਹ ਕਰਨ ਲੱਗ ਗਏ। ਫਿਰ ਇਹਨੇ ਮੁੰਡਾ ਵੀ ਮੇਰੇ ਨੂੰ ਮੇਰਾ ਅਲੱਗ ਕਰ ਲਿਆ ਮੇਰੇ ਨੂੰ। ਤੇ ਅਲੱਗ ਕਰਕੇ ਜਾਂਦੀ ਇਹਨਾਂ ਨੇ ਇਹਦੇ ਸਹੁਰੇ, ਚਾਚੇ ਸਹੁਰੇ ਸੀ ਜਿਹੜੇ ਸਾਰੇ ਮੇਰੀ, ਅਹ ਜਦੋਂ ਸਾਡੀ ਲੜਾਈ ਹੋਈ ਘਰ 'ਚ, ਮੈਨੂੰ ਮੁੰਡਾ ਵੱਧ ਘੱਟ ਬੋਲਿਆ, ਮੈਂ ਕਤਵਾਲੀ ਬਾਗੀ। ਮੈਂ ਮੈਂ ਕਿਹਾ ਵੀ ਜੇ ਮੈਂ ਤੂੰ ਮੈਨੂੰ ਗਲਤ ਬੋਲਦਾ ਵੀ ਮੇਰਾ ਕਿਤੇ ਸਹੀ ਕਰਾ ਕੇ ਦਿਖਾ। ਤੇ ਮੈਂ ਉੱਥੇ ਬਾਗੀ।
ਹੂੰ
ਉਸ ਤੋਂ ਬਾਅਦ ਜੀ ਮੈਂ ਇਹਨਾਂ ਨੂੰ ਬੇਦਖਲ ਕਰਾਤਾ ਬੱਚਿਆਂ ਨੂੰ।
ਹੂੰ
ਜਦੋਂ ਇਹਨਾਂ ਨੇ ਸਾਡੀ ਦੁਕਾਨ ਬੰਦ ਕਰਤੀ। ਮੈਂ ਦੁਕਾਨ ਕਰਿਆਨੇ ਦੀ ਕਰੀ ਹੋਈ ਛੋਟੀ ਜੀ, ਮੈਂ ਬੈਠੀ ਹਾਂ ਉਹ ਦੁਕਾਨ ਤੇ।
ਕਾਹਦੀ ਦੁਕਾਨ ਸੀ? ਹੂੰ
ਜਦੋਂ ਇਹਨਾਂ ਦੇ ਮਾਮੇ ਸਹੁਰਿਆਂ ਨੇ ਸਾਰਿਆਂ ਨੇ ਰਲ ਕੇ ਚਾਬੀਆਂ ਦੁਕਾਨ ਬੰਦ ਕਰ ਲਈ ਇਹਨਾਂ ਨੇ। ਮੈਂ ਵੀਰ ਜੀ ਫਿਰ ਉਸ ਤੋਂ ਬਾਅਦ ਵੀ ਅਸੀਂ ਤੁਰ ਫਿਰ ਕੇ ਅਸੀਂ ਫਿਰ ਇਹਨਾਂ ਨੂੰ ਬੇਦਖਲ ਕਰਤਾ ਸੀਗਾ।
ਹੂੰ
ਮੁੰਡੇ ਨੂੰ ਵੀ ਕਰਤਾ ਸੀ, ਨੂੰਹ ਨੂੰ ਵੀ ਕਰਤਾ, ਪੋਤੇ ਨੂੰ ਵੀ ਕਰਤਾ ਸੀ। ਸਾਡਾ ਚੱਲ ਕੰਮ ਚੱਲੀ ਗਿਆ, ਆਪਦੀ ਰੋਟੀ ਅੱਡ ਖਾਈ, ਅਸੀਂ ਉੱਧਰ ਖਾਈਏ। ਉਸ ਤੋਂ ਬਾਅਦ ਮੇਰਾ ਪੋਤਾ ਹੋਇਆ, ਜਦ ਜਦੀ ਮੈਂ ਜਦੋਂ ਮੇਰਾ ਪੋਤਾ ਹੋਇਆ, ਇਹਨਾਂ ਨੇ ਸਾਰੇ ਚਾਅ ਲੜ ਉੱਥੇ ਜਾ ਕੇ ਮਨਾਏ।
ਹੂੰ
ਜਦੋਂ ਚਾਅ ਲੜ ਉਹਨਾਂ ਨੇ ਉੱਥੇ ਮਨਾਏ, ਫਿਰ ਦੁੱਖ ਤਾਂ ਹੁੰਦਾ ਹੀ ਹੈ ਨਾ।
ਹੂੰ
ਜਿੱਦੇ ਫਿਰ ਮੇਰਾ ਮੁੰਡਾ ਪੰਦਰਾਂ ਦਿਨ ਉੱਥੇ ਲੈ ਕੇ ਮੁੰਡਾ ਬੈਠਾ ਰਿਹਾ, ਜਿੱਦੇ ਫਿਰ ਮੇਰਾ ਮੁੰਡਾ ਘਰੇ ਲੈ ਕੇ ਆਇਆ, ਮੁੰਡਾ ਲੈ ਕੇ ਆਇਆ, ਮੈਂ ਕਿਹਾ ਮੈਂ ਵੜਨ ਨਹੀਂ ਦਿੰਦੀ। ਮੈਂ ਜਿੱਥੇ ਤੇਰੇ ਚਾਅ ਲੜ ਕਰੇ ਨੇ, ਹੁਣ ਤੂੰ ਉੱਥੇ ਹੀ ਲੈ ਕੇ ਜਾ। ਮੈਂ ਹੱਕ ਮੇਰਾ ਸੀ ਉਹਦਾ, ਚਾਹੇ ਮੈਂ ਬੇਦਖਲ ਕਰਤੇ ਕੁਛ ਵੀ ਕਰਦੇ, ਜਦੋਂ ਤੁਸੀਂ ਮੇਰੇ ਘਰ 'ਚ ਰਹਿਣਾ ਮੇਰਾ ਹੱਕ ਸੀ ਸਭ ਕੁਛ ਦਾ।
ਹੂੰ
ਤੇ ਚੱਲ ਜੀ ਮੈਂ ਮੋੜ ਤੇ ਪਹਿਲੇ ਦਿਨ ਤਾਂ ਦੂਏ ਦਿਨ ਫੇਰ ਆ ਗਏ। ਮੈਂ ਇਹਨਾਂ ਨੂੰ ਰਾਹ ਨਾ ਕੋਈ ਦਿੱਤਾ। ਮੇਰਾ ਮਨ ਫੇਰ ਦਰ ਵੀ ਚੰਦਰੀ ਇਹ ਜਿਹੜਾ ਜਵਾਕ ਜੰਮਿਆ ਤਾਂ ਕੋਈ ਦੋਸ਼ ਨਹੀਂ ਜਾਂਦੀ, ਆਪਾਂ ਨੇ ਇਹਨਾਂ ਨੂੰ ਵਿੱਚ ਵੜ ਲਿਆ ਫੇਰ ਦੁਬਾਰੇ। ਚੱਲ ਮੈਂ ਬਾਂਦਰ ਵਾਲਾ ਬੰਨੇ ਤੇ ਮੁੰਡੇ ਦਾ ਦਸ ਬਾਰਾਂ ਹਜ਼ਾਰ ਰੁਪਈਆ ਖਰਚਾ ਸਾਰਾ ਕੁਝ ਕਰਿਆ। ਸਾਰਾ ਕੁਝ ਕਰੇ ਤੋਂ ਬਾਅਦ ਜੀ ਦੂਏ ਜੀ ਫੇਰ ਲੜ ਪਏ, ਉਹ ਫੇਰ ਬਾਗੀ ਚੋਂ ਚੱਕ ਕੇ ਇੱਥੋਂ ਆਏ ਲੈ ਗਏ।
ਉਦੋਂ ਬਾਅਦ ਅੱਠ ਦਿਨਾਂ ਮਗਰੋਂ ਉਹ ਫੇਰ ਛੱਡ ਗਏ। ਮੈਂ ਨਾ ਉਹਦੀ ਸੱਸ ਬੁਲਾਈ, ਨਾ ਕਿਸੇ ਨੂੰ ਬੁਲਾਇਆ। ਕੁੜੀ ਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਆਪਾਂ ਸਿਰ ਤੇ ਹੱਥ ਧਰਤਾ। ਚਲ ਉਹਦੀ ਰੋਟੀ ਪਕਾ ਰਹੀ ਸੀ, ਉਹ ਵੀਰੇ ਪਕਾ ਰਹੀ ਆ, ਅਸੀਂ ਖਾ ਰਹੇ ਹਾਂ। ਉਹ ਤੇ ਤੜਕੇ ਵੀ ਕੰਮ ਕਰਦੀ ਆ ਉੱਠ ਕੇ ਛੇ ਵਜੇ, ਉਹ ਰੋਟੀ ਵੀ ਪਕਾਉਂਦੀ ਹੈ, ਠੀਕ ਹੈ। ਮੈਂ ਉੱਠਦੀ ਹਾਂ, ਉੱਠ ਕੇ ਆਪਣੀ ਧੂਪ ਬੱਤੀ ਵੀ ਕਰਦੀ ਹਾਂ, ਕਈ ਵਾਰ ਮੈਂ ਮੁੰਡਾ ਵੀ ਸਾਂਭਦੀ ਹਾਂ। ਮੈਂ ਦੁਕਾਨਦਾਰ ਦਾ ਝਾੜੂ ਛੋਟਾ, ਮੈਂ ਸਾਰੀ ਦੁਕਾਨ ਸਾਂਭਦੀ ਸੀਗੀ। ਜਿੰਨੇ ਮੈਂ ਦੁਕਾਨ ਤੋਂ ਪੈਸੇ ਕਮਾਉਂਦੀ ਸੀ, ਉਹ ਸਾਰੇ ਮੇਰੇ ਪੁੱਤ ਨੂੰ ਫੜਾਉਂਦੀ ਸੀ। ਮੈਂ ਜਿੰਨੇ ਮੈਂ ਅ, ਕ- ਕਰਜ਼ਾ ਚੱਕ ਕੇ, ਮੈਨੇ ਟੂਮਾਂ ਗਹਿਣੇ ਧਰ ਕੇ ਆਪਦੀਆਂ ਮੈਂ ਟੈਂਪੂ ਪਾਇਆ। ਜਦੋਂ ਇਹਨਾਂ ਨੇ ਸਾਤੋਂ ਸਾਡੇ ਕੋਲ ਕੋਈ, ਅਸੀਂ ਬਾਹਰ ਅੰਦਰ ਜਾਂਦੇ, ਸਾਨੂੰ ਕੋਈ ਹੈ ਨਹੀਂ ਪਾਉਣਾ। ਜਾਣੀ ਉਹ ਪੰਜ ਮਹੀਨੇ ਹੋ ਗਏ ਟੈਂਪੂ ਪਾਏ ਨੂੰ, ਉਹਦਾ ਅਸੀਂ ਡੇਢ ਲੱਖ ਰੁਪਈਆ ਟੈਂਪੂ ਦਾ ਅਸੀਂ ਇੱਕ ਲੱਖ ਸੱਠ ਦਾ ਪਾਇਆ ਸੀ।
ਹੁਣ ਕੀ ਹੋਇਆ ਜੀ ਜਿਹੜਾ ਹੁਣ ਕਉਦੇ ਹੋਏ?
ਤੇ ਉਹੀ ਦੱਸ ਰਹੀ ਹਾਂ ਜੀ ਤੁਹਾਨੂੰ ਵੀ ਸਾਰੀ ਕਮਾਈ ਅਸੀਂ ਇਹਨਾਂ ਨੂੰ ਦਿੰਦੇ ਸੀ।
ਹੂੰ
ਹੁਣ ਜੀ ਬਸ ਹੁਣ ਕਹੂਗੀ, ਜਦੋਂ ਵੀ ਬੋਲੂਗੀ, ਮੇਰਾ ਤਾਂ ਤੇਰੇ ਨਾਲ ਮਨ ਨਹੀਂ ਰਲਦਾ, ਮੇਰਾ ਤਾਂ ਤੈਂ ਮੈਨੂੰ ਇਹਨੇ ਮੈਨੂੰ ਤੇਰੀ ਮਾਂ ਨੇ ਐਂ ਕਹਿੰਦਾ। ਜੇ ਮੈਂ ਕਿਹਾ ਤੁਸੀਂ ਵੀ ਮੇਰੇ ਪੁੱਤ ਤੋਂ ਇੰਨੀਆਂ ਗੰਦੀਆਂ ਗਾਲਾਂ ਮੈਨੂੰ ਕਢਾਈਆਂ, ਜੇ ਮੈਂ ਤੁਹਾਡੇ ਨਾਲ ਮਨ ਰਲਾ ਸਕਦੀ ਫਿਰ ਤੂੰ ਕਿ ਜੇ ਤੂੰ ਮਨ ਨਹੀਂ ਰਲਾ ਸਕਦੀ ਫਿਰ ਤੂੰ ਆਉਂਦੀ ਨਾ ਉਰੇ ਲੈਣ। ਤੇ ਆਹ ਕਹਾਣੀ ਹੋ ਰਹੀ ਹੈ ਜੀ। ਫਿਰ ਮੈਂ ਆਖਿਆ, ਮੈਂ ਕਿਹਾ ਜੇ ਤੇਰਾ ਭਾਈ ਮੇਰੇ ਨਾਲ ਮਨ ਨਹੀਂ ਰਲਦਾ ਹਨਾ, ਵੀ ਫਿਰ ਮੈਂ ਤੁਹਾਡੇ ਹੱਥ ਦੀ ਜ਼ਹਿਰ ਕਿਉਂ ਖਾਵਾਂ?
ਹੂੰ
ਦੋ ਦਿਨ ਵੀਰੇ ਅਸੀਂ ਇਹਨਾਂ ਦੇ ਹੱਥ ਦੀ ਮੈਂ ਰੋਟੀ ਨਹੀਂ ਖਾਧੀ।
ਹੁਣ ਦੀ ਦੱਸ ਦਿਓ ਜੀ ਤੁਸੀਂ ਜਿਹੜੀ ਹੋਈ ਆ ਗੱਲ, ਤੇ ਇਹ ਬ- ਇੰਨੀ ਲੰਬੀ ਚੱਲਣੀ ਵੀ ਨਹੀਂ ਜਿਹੜੀ ਹੁਣ ਹੋਈ ਆ।
ਹਾਂ ਉਹੀ ਦਾ ਹਾਂ ਉਹੀ ਦੱਸ ਰਹੀ ਹਾਂ ਵੀਰੇ। ਫੇਰ ਮੇਰਾ ਮੇਰਾ ਬੇਟਾ ਆਇਆ ਤੜਕੇ ਨੂੰ, ਮੈਂ ਦੁੱਧ ਲਿਆ ਦਸ ਰੁਪਏ ਦਾ, ਚਾਹ ਬਣਾ ਰਹੀ ਹਾਂ। ਮੈਨੂੰ ਕਹਿੰਦਾ ਮੰਮੀ ਤੂੰ ਦੁੱਧ ਲਿਆ ਵੀ ਚਾਹ ਬਣਾ ਰਹੀ ਹੈ। ਮੈਂ ਕਿਹਾ ਭਾਈ ਜਦੋਂ ਤੇਰੀ ਬਹੂ ਕਹਿੰਦੀ ਮੇਰਾ ਤੇਰੇ ਨਾਲ ਮਨ ਨਹੀਂ ਰਲਦਾ ਹਨਾ, ਵੀ ਮੈਂ ਝੋਟਾ ਕਿਉਂ ਪਾਲਾਂ, ਤੇ ਦੁੱਧ ਪੀਣਾ ਪੁੱਤ ਤੇਰੇ ਬਾਅਦ ਲਿਆ, ਤੇਰੇ ਪੁੱਤ ਨੇ ਪੀਣਾ ਤੇਰੇ ਬਾਅਦ ਲਿਆ ਦਿੰਦੀ ਹਾਂ।
ਹੂੰ
ਬਸ ਆਹ ਗੱਲ ਕਹੀ ਹੈ, ਮੇਰਾ ਪੁੱਤ ਅੰਦਰ ਵੜ ਗਿਆ। ਫਿਰ ਇਹਨਾਂ 'ਚ ਮੈਨੂੰ ਨਹੀਂ ਪਤਾ ਕੀ ਹੋਇਆ ਅੰਦਰ ਕੀ ਨਹੀਂ ਹੋਇਆ।
ਹੂੰ ਫਿਰ ਕਿੰਨੇ ਬੰਦੇ ਆਏ ਨੇ ਉੱਥੋਂ?
ਹਾਂ, ਫੇਰ ਫੇਰ ਇਹਨੇ ਧਮਕੀਆਂ ਦਿੱਤੀਆਂ ਸਾਨੂੰ ਮਰਵਾਉਣ ਦੀਆਂ। ਕਹਿੰਦੀ ਮੈਂ ਉੱਥੋਂ ਕਹਿੰਦੀ ਤੇਰੀ ਪਰੇਡ ਕਰਾਊਂ, ਕਹਿੰਦੀ ਨਾਲੇ ਤੇਰੀ ਨਾਲੇ ਤੇਰੀ ਮਾਂ ਦੀ, ਕਹਿੰਦੀ ਮੇਰੇ ਕਹਿੰਦੀ ਗੱਡੀਆਂ ਭਰ ਕੇ ਆਉਣਗੇ। ਮੈਂ ਕਿਹਾ ਕੋਈ ਗੱਲ ਨਹੀਂ ਭਾਈ ਆ ਜਾਣ ਦੇ, ਦੇਖੀ ਜਾਊ। ਜਦੋਂ ਉਹ ਆ ਗਏ ਵੀਰੇ ਉਹ ਗੱਡੀਆਂ ਭਰ ਕੇ, ਸਾਡਾ ਰਿਸ਼ਤੇਦਾਰ ਕੋਈ ਨਹੀਂ ਆਇਆ। ਜਦੋਂ ਉਹਨਾਂ ਨੇ ਬਾਹਰ ਖੜਕਾਇਆ, ਮੈਂ ਬਾਹਰ ਨਹੀਂ ਖੋਲ੍ਹਿਆ, ਮੈਂ ਜਿੰਦਾ ਲਾਤਾ ਬਾਹਰ ਨੂੰ। ਮੈਂ ਕਿਹਾ ਭਾਈ ਤੁਸੀਂ ਸਾਨੂੰ ਮਾਰਦੇ ਧਮਕੀਆਂ ਦਿੰਦੇ ਹੋ, ਮੈਂ ਜਿੰਦਾ ਨਹੀਂ ਖੋਲ੍ਹਦੀ, ਪੁਲਿਸ ਲਿਆਓ, ਮੈਂ ਪੁਲਿਸ ਰਾਹੀਂ ਜਿੰਦਾ ਖੋਲ੍ਹੂੰ, ਨਹੀਂ ਤੁਸੀਂ ਜਿੰਦਾ ਤੋੜ ਕੇ ਅੰਦਰ ਆ ਜਾਓ। ਚੱਲ ਜਦੋਂ ਮੈਂ ਨਹੀਂ ਜਿੰਦਾ ਖੋਲ੍ਹਿਆ, ਭੱਜ ਕੇ ਬਾਹਰ ਆ ਗਿਆ, ਮੂਵੀ 'ਚ ਵੀ ਆ ਰਿਹਾ। ਮੈਨੂੰ ਕਹਿੰਦੀ ਮੈਂ ਜਿੰਦਾ ਤੋੜ ਦੂੰ, ਤੂੰ ਮੇਰਾ ਜਿੰਦਾ ਕਿਉਂ ਨਹੀਂ ਤੋੜਦੀ? ਜਦੋਂ ਵੀਰੇ ਮੈਨੂੰ ਇਹਨੇ ਜਿੰਦਾ ਜਿੰਦਾ ਕਿਹਾ, ਉਹ ਕਹਿੰਦੇ ਵੀ ਤੈਨੂੰ ਕੌਣ ਕਹਿੰਦਾ ਧਮਕੀ? ਮੈਂ ਭਾਈ ਤੁਹਾਡੀ ਕੁੜੀ ਦਵਾਉਂਦੀ ਹੈ, ਤੁਹਾਡੀ ਕੁੜੀ ਕਹਿੰਦੀ ਹੈ।
ਹੂੰ ਹੂੰ
ਜਦੋਂ ਫਿਰ ਇਹ ਕਹਿੰਦੀ ਭੱਜ ਕੇ ਗਈ, ਕਹਿੰਦੀ ਮੈਂ ਜਿੰਦਾ ਤੋੜ ਦੂੰ। ਮੈਂ ਤੂੰ ਜਿੰਦਾ ਤੋੜ ਕੇ ਮੈਂ ਤੇਰੀ ਗੁੱਤ ਨਹੀਂ ਹਿਲਾਊ।
ਹੂੰ
ਮੈਂ ਜਿਹੜੀ ਗੱਲ ਕਹੀ ਆ, ਮੈਂ ਤੂੰ ਜਿੰਦਾ ਤੋੜਾ। ਮੈਂ ਕਿਹਾ ਪੁਲਿਸ ਆਊਗੀ, ਪੁਲਿਸ ਰਾਹੀਂ ਆਪਾਂ ਜਿੰਦਾ ਖੋਲਾਂਗੇ। ਚੱਲ ਅਸੀਂ ਉਹ ਵੀ ਬਾਹਰ ਖੜੇ ਰਹੇ, ਅਸੀਂ ਵੀ ਅੰਦਰ ਬੈਠੇ ਰਹੇ। ਚੱਲ ਮੈਨੂੰ ਮੁੰਡਾ ਵੀ ਕਹਿਣ ਲੱਗਾ ਮੰਮਾ ਕੋਈ ਗੱਲ ਨਹੀਂ ਤੂੰ ਜਿੰਦਾ ਖੋਲ ਦੇ। ਮੇਰੇ ਘਰ ਵਾਲਾ ਵੀ ਇੱਕ ਇਹਨਾਂ 'ਚ ਸਿਆਣਾ ਬੰਦਾ ਸੀ ਜ਼ਿਮੀਂਦਾਰ।
ਹੂੰ
ਪਹਿਲਾਂ ਵੀ ਜਦੋਂ ਸਾਡੇ ਘਰ 'ਚ ਇਹਨਾਂ ਨੇ ਘਸੁੰਨ ਪਵਾਇਆ ਸੀ, ਤਿੰਨ ਮਹੀਨੇ ਅੱਡ ਅੱਡ ਰਹੇ ਹਾਂ, ਉਦੋਂ ਵੀ ਉਹ ਬੰਦੇ ਨੇ, ਜਦੋਂ ਮੇਰਾ ਪੋਤਾ ਹੋਇਆ, ਉਹ ਬੰਦੇ ਨੇ ਇਹਨੂੰ ਸਮਝਾ ਕੇ ਸਾਰਾ ਕੁਛ ਉਹਨੇ ਜਾਣੀ ਸਾਨੂੰ ਫੇਰ ਇਕੱਠੇ ਕਰਿਆ। ਜਾਂਦੇ ਉਹ ਜਦੋਂ ਬੰਦਾ ਆਇਆ, ਮੈਂ ਉਹਦੇ ਪੈਰੀ ਹੱਥ ਲਾ ਕੇ ਮਾਫੀ ਮੰਗੀ, ਪਰ ਵੀਰੇ ਮੈਂ ਕਿਹਾ ਤੈਂ ਸਾਨੂੰ ਦੁਬਾਰੇ ਇਕੱਠੇ ਕਰਤਾ, ਮੈਂ ਤੇਰੇ ਪੈਰੀ ਹੱਥ ਲਾ ਕੇ ਜੇ ਮੈਂ ਤੇਰੇ ਤੋਂ ਪਹਿਲਾਂ ਕੋਈ ਗਲਤੀ ਕਰੀ ਮੈਂ ਤੈਨੂੰ ਮਾਫੀ ਮੰਗਦੀ ਹਾਂ। ਉਹਨੇ ਮੇਰੇ ਬਾਹਾਂ ਚੱਕ ਕੇ ਖੜੇ ਕਰਦਾ, ਨਹੀਂ ਭੈਣੇ, ਕਹਿੰਦਾ ਇਹੋ ਜਿਹੀ ਕੋਈ ਗਲਤੀ ਨਹੀਂ। ਚੱਲ ਅਸੀਂ ਅੰਦਰ ਆ ਗਏ। ਜਦੋਂ ਮੈਂ ਅੰਦਰ ਆਏ, ਇਹਦੀਆਂ ਮਾਸੀਆਂ ਮੈਨੂੰ ਗਾਲਾਂ ਕੱਢਣ ਲੱਗ ਗਈਆਂ।
ਕਹਿੰਦੀ ਟੱਟੀ, ਕਹਿੰਦੀ ਤਿੰਨ ਨਾ ਲੰਗਾੜੀ, ਕਹਿੰਦੀ ਤਿੰਨ ਜੰਮੇ ਨੇ ਪਹਿਲਾਂ, ਤਿੰਨ ਨਹੀਂ ਕਹਿੰਦੀ ਨਾਲ ਲੱਗੇ, ਹੁਣ ਚੌਥਾ ਹੀ ਲੱਗਦੀ। ਮੈਂ ਕਿਹਾ ਭਾਈ ਜੇ ਤਿੰਨ ਜੰਮੇ ਜਿਹਦੇ ਹੋਣਗੇ ਉਹਦੇ ਅੱਡ ਹੋਣਗੇ। ਜੇ ਤਾਂ ਵੀਰੇ ਮੈਂ ਤਿੰਨ ਜੰਮ ਕੇ ਮੈਂ ਉਹ ਨੰਗੀ ਚਿਤੜੀ ਕੱਢੇ, ਹੁਣ ਮੈਨੂੰ ਫੇਰ ਕਹੋ। ਮੈਂ ਦੇਖ ਤਿੰਨਾਂ ਨੂੰ ਜਾਇਦਾਦ ਦੇਈ ਬੈਠੀ।
ਮਾਤਾ ਜੀ, ਕਿੰਨੇ ਬੰਦੇ ਆਏ, ਕੁੱਟਮਾਰ ਕਿੱਦਾਂ ਕੀਤੀ?
ਬੰਦੇ ਹੈਗੇ ਸੀ ਵੀਰੇ ਉਹ ਮ- ਅਣਗਿਣਤੀ ਸੀ।
ਹੂੰ
ਹੁਣ ਤਾਂ ਕੈਮਰੇ 'ਚ ਪਤਾ ਲੱਗੂ ਵੀ ਕਿੰਨੇ ਜਾਣੇ ਸੀ।
ਜੀ।
ਹਾਂ, ਤੇ ਮੁੰਡੇ ਨੇ ਮੈਨੂੰ ਗਾਲਾਂ ਕੱਢੀਆਂ ਨੇ।
ਸੋ ਇਹ ਮਸਲਾ ਹੈ ਜੀ ਪੁਲਿਸ ਪਰ।
ਜਦੋਂ ਮੈਨੂੰ ਉਹ ਪਹਿਲਾਂ ਉਹਦੀਆਂ ਮਾਵਾਂ ਨੇ ਗਾਲਾਂ ਕੱਢੀਆਂ, ਫਿਰ ਮੈਨੂੰ ਉਹਨਾਂ ਦੀ ਮਾਸੀ ਦੇ ਪੁੱਤ ਨੇ ਗਾਲਾਂ ਕੱਢੀਆਂ। ਫਿਰ ਜਦੋਂ ਬਈ ਉਹਦੀ ਮਾਸੀ ਦੇ ਪੁੱਤ ਨੇ ਮੈਨੂੰ ਮਾਂ ਦੀ ਗਾਲ ਕੱਢੀ, ਹਾਂ, ਮਾਮੇ ਦੇ ਮੁੰਡੇ ਨੇ ਮੈਨੂੰ ਮਾਂ ਦੀ ਗਾਲ ਕੱਢੀ, ਭੈਣ ਦੀ, ਫਿਰ ਬਈ ਮੈਂ ਵੀ ਅੰਦਰ ਖੜੀ ਨੇ, ਮੈਂ ਭੈਣ ਇੱਕ ਕਰਤੀ ਉਹਨਾਂ ਦੀ।
ਸੋ ਇਹ ਮਸਲਾ ਹੈ ਜੀ, ਵੀਰ ਨੇ ਸਾਨੂੰ ਬੁਲਾਇਆ ਸੀ। ਸੀਸੀਟੀਵੀ ਵੀਡੀਓ 'ਚ ਤੁਹਾਨੂੰ ਸਹੀ ਦਿਖ ਰਿਹਾ ਹੈ। ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੀ ਕਾਰਵਾਈ ਕਰ ਰਿਹਾ ਹੈ, ਉਹ ਜ਼ਰੂਰ ਤੁਹਾਨੂੰ ਦੱਸਾਂਗੇ, ਸੁਣਾਵਾਂਗੇ ਕੀ ਕਹਿ ਰਹੇ ਨੇ ਇੱਥੋਂ ਦੇ ਅਧਿਕਾਰੀ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ। ਫਿਲਹਾਲ ਜੇਰੇ ਇਲਾਜ ਹਸਪੀਟਲ ਦੇ ਵਿੱਚ ਨੇ ਵੀਰੋ ਨੀ। ਘਰੇਲੂ ਮਸਲਾ ਸੀ, ਕਾਲ ਕਰ ਲਏ ਸੀ ਕਰ ਰਹੇ ਸੀ ਤਾਂ ਸਾਨੂੰ ਆਉਣਾ ਪਿਆ, ਆ ਕੇ ਇਹਨਾਂ ਦਾ ਪੱਖ ਲੱਤਾ ਹੈ। ਸੋ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਹੈ, ਉਹ ਜਾਣਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਤੋਂ ਸਰ ਭਾਰਤ ਤੋਂ
ਹਾਂਜੀ ਹਾਂਜੀ, ਬੋਲੋ ਬੋਲੋ ਜੀ।
ਸਰ, ਇੱਕ ਨਾ ਪੱਖ ਲੈਣਾ ਸੀ, ਮੁੰਡਾ ਇਹ ਨੌਜਵਾਨ ਹਸਪੀਟਲ 'ਚ ਐਡਮਿਟ ਸੀ, ਸਹੁਰਿਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਜੀ, ਉਸ ਮਸਲੇ 'ਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਯਾਰ ਸਾਡੇ ਬਿਆਨ ਲੈਣ ਗਿਆ ਆਪਣਾ ਸਾਹਿਬ, ਇਹ ਦੱਸਦਾ ਉਸ ਤੋਂ ਬਾਅਦ।
ਠੀਕ ਹੈ ਜੀ, ਠੀਕ ਹੈ ਸਰ।